Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗੀ ਕਹੈ ਜੋਗ ਭਲ ਮੀਠਾ, ਅਵਰ ਨ ਦੂਜਾ ਭਾਈ। ਭਾਵ ਹਰ ਕੋਈ ਆਪਣੇ ਮਤ ਨੂੰ ਹੀ ਚੰਗਾ ਕਹਿੰਦਾ ਹੈ, ਦੂਜੇ ਦੇ ਮਤ ਨੂੰ ਕੋਈ ਨਹੀਂ ਸਲਾਹੁੰਦਾ। ਸ੍ਰੀ ਗੁਰੂ ਦਸਮ ਪਾਤਸ਼ਾਹ ਜੀ ਦੇ ਗ੍ਰੰਥ ਸਾਹਿਬ ਵਿੱਚ ਤ੍ਰਿਆ ਚਰਿੱਤਰ ਵਰਣਨ ਕੀਤਾ ਹੈ, ਜਿਨ੍ਹਾਂ ਵਿੱਚੋਂ ਇੱਕ ਇਹ ਵੀ ਚਰਿੱਤਰ ਲਿਖਿਆ ਹੈ ਕਿ ਇੱਕ ਵਿਧਵਾ ਇਸਤਰੀ ਸੀ। ਉਸ ਦੇ ਪਾਸ ਧਨ ਪਦਾਰਥ ਸੀ। ਉਸ ਨੇ ਸੋਚਿਆ ਕਿ ਮੈਂ ਇਸ ਧਨ ਨੂੰ ਕਿਸੇ ਚੰਗੇ ਪਾਸੇ ਖਰਚ ਕਰਾਂ। ਇਹ ਵਿਚਾਰ ਕੇ ਉਹ ਜੋਗੀ ਸੰਤਾਂ ਪਾਸ ਗਈ ਤੇ ਕਿਹਾ, ਮਹਾਰਾਜ, ਮੇਰੇ ਕੋਲ ਇਹ ਧਨ ਹੈ, ਇਸ ਨੂੰ ਕਿਸੇ ਭਲੇ ਅਰਥ ਲਗਾਉਣਾ ਚਾਹੁੰਦੀ ਹਾਂ। ਜੋਗੀਆਂ ਦੇ ਮਹੰਤ ਨੇ ਕਿਹਾ, ਇਹ ਜਿਹੜੇ ਕੰਨ ਫੱਟੇ ਜੋਗੀ ਹਨ, ਇਹਨਾਂ ਨੂੰ ਨਾਨਾ ਪ੍ਰਕਾਰ ਦੇ ਭੋਜਨ ਛਕਾਓ, ਇਹੋ ਪਰਮ ਧਰਮ ਹੈ। ਹੋਰ ਸਭ ਪਖੰਡੀ ਹਨ, ਵੇਖੀਂ ਕਿਸੇ ਇਹਨਾਂ ਦੇ ਕਾਬੂ ਨਾ ਆ ਜਾਈਂ। ਵਿਧਵਾ ਇਸਤਰੀ ਸਭ ਬਾਤਾਂ ਸੁਣਦੀ ਰਹੀ ਤੇ ਸੁਣ ਕੇ ਕਹਿਣ ਲੱਗੀ, ਭਲਾ ਮਹਾਰਾਜ, ਜੋ ਕਰਤਾਰ ਕਰੇ ਸੋ ਭਲੀ ਹੋਵੇਗੀ। ਫੇਰ ਉਹ ਵਿਧਵਾ ਸੰਨਿਆਸੀਆਂ ਦੇ ਪਾਸ ਗਈ ਤੇ ਉਸੇ ਤਰ੍ਹਾਂ ਧਨ ਦਾ ਹਾਲ ਸੁਣਾਇਆ ਕਿ ਮੇਰੇ ਪਾਸ ਇਹ ਧਨ ਹੈ। ਤੇ ਸੰਨਿਆਸੀਆਂ ਦੇ ਵੱਡੇ ਨੇ ਕਿਹਾ, ਜੋ ਸੰਨਿਆਸ ਧਰਮ ਸਭ ਤੋਂ ਉੱਤਮ ਹੈ, ਸ਼੍ਰੇਸ਼ਠ ਹੈ। ਇਹਨਾਂ ਨੇ ਕਦੇ ਪੱਲੇ ਪੈਸਾ ਨਹੀਂ ਬੱਧਾ। ਜੇ ਕੋਈ ਦੇ ਜਾਏ ਤੇ ਖਾਣਾ, ਨਹੀਂ ਤਾਂ ਭੁੱਖੇ ਹੀ ਕਈ ਕਈ ਦਿਨ ਬਿਤਾ ਦਿੰਦੇ ਨੇ। ਆਪਣੇ ਹੱਥ ਨਾਲ ਰਸੋਈ ਵੀ ਨਹੀਂ ਕਰਦੇ। ਤਾਂ ਤੇ ਇਹਨਾਂ ਸੰਨਿਆਸੀਆਂ ਨੂੰ ਜੋ ਕੁਝ ਦਿਓ ਉਹ ਮਹਾਂਪੁੰਨ ਹੁੰਦਾ ਹੈ। ਸੋ ਜਿਤਨਾ ਤੇਰੇ ਪਾਸ ਧਨ ਹੈ, ਉਸ ਦਾ ਭੰਡਾਰਾ ਕਰ ਦੇ। ਤ੍ਰੀਮਤ ਇਹਨਾਂ ਦੀਆਂ ਗੱਲਾਂ ਸੁਣਦੀ ਰਹੀ ਤੇ ਕੁਝ ਨਾ ਉੱਤਰ ਦੇ ਕੇ ਮਸੰਦਾਂ ਪਾਸ ਗਈ ਤੇ ਮਸੰਦਾਂ ਨੇ ਕਿਹਾ, ਜੋ ਕੁਝ ਸਾਨੂੰ ਦੇਵੇਂ ਇਹੋ ਪੁੰਨ ਹੈ, ਇਹੋ ਧਰਮ ਹੈ। ਹੋਰ ਸਾਧ ਤਾਂ ਲੁਟੇਰੇ ਨੇ, ਵੇਖੀਂ ਉਹਨਾਂ ਕੋਲ ਨਾ ਫਸ ਜਾਈਂ। ਗੱਲ ਕੀ? ਇਸੇ ਤਰ੍ਹਾਂ ਉਹ ਬੀਬੀ ਵਿਧਵਾ ਜਿੱਥੇ ਜਿੱਥੇ ਗਈ, ਉਹਨਾਂ ਸਾਰਿਆਂ ਨੇ ਆਪਣੇ ਹੀ ਮਤ ਦੀ ਸਲਾਹਨਾ ਕੀਤੀ ਤੇ ਦੂਜਿਆਂ ਦੇ ਮਤ ਦੀ, ਧਰਮ ਦੀ ਨਿੰਦਾ ਕੀਤੀ। ਫਿਰ ਉਸ ਵਿਧਵਾ ਇਸਤਰੀ ਨੇ ਵਿਚਾਰ ਕੀਤੀ ਕਿ ਇਹ ਸਭ ਭੇਖਾਂ ਵਾਲੇ ਆਪਣੇ ਹੀ ਪੰਥ ਨੂੰ ਉੱਚਾ ਚਾਹੁੰਦੇ ਨੇ, ਸੋ ਕਿਉਂ ਨਾ ਮੈਂ ਵੀ ਆਪਣੇ ਹੀ ਪੰਥ ਨੂੰ ਚੰਗਾ ਸਮਝਾਂ। ਤੇ ਇਹ ਵਿਚਾਰ ਕੇ ਉਸਨੇ ਸਾਰਾ ਧਨ ਵਿਧਵਾ ਇਸਤਰੀਆਂ ਦੇ ਵਿੱਚ ਵੰਡ ਦਿੱਤਾ।
Waheguru ji, ਇਸ saakhi ਦਾ ਭਾਵ ਹੈ ਕਿ ਹਰੇਕ ਮੱਤ ਵਾਲਾ ਆਪਣੇ ਹੀ ਮੱਤ ਦੀ ਵਡਿਆਈ ਕਰਦਾ ਹੈ ਤੇ ਸਾਰਾ ਧਨ ਆਪਣੇ ਮੱਤ ਵਿੱਚ ਹੀ ਖਰਚ ਕਰਨਾ ਚਾਹੁੰਦਾ ਹੈ। ਤਾਂ ਤੇ ਖਾਲਸੇ ਜੀ ਨੂੰ ਵੀ ਚਾਹੀਦਾ ਏ ਕਿ ਅਣਮਤੀਆਂ ਦੇ ਘਰ ਭਰਨ ਨਾਲੋਂ ਹਟ ਕੇ ਆਪਣੇ ਪੰਥ ਦੇ ਪਿਆਰਿਆਂ ਦੀ ਸਹਾਇਤਾ ਕਰੇ ਤੇ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕਰੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।